ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਚਟਣੀ, ਨਿੰਬੂ ਦੀ ਖੱਟੀ ਮਿੱਠੀ ਚਟਣੀ। ਚਟਣੀ ਕਈ ਤਰੀਕਿਆਂ ਦੇ ਨਾਲ ਬਣਾਈ ਜਾਂਦੀ ਹੈ ਤੇ ਇਸ ਦੇ ਉੱਪਰ ਮੈਂ ਕਈ ਵੀਡੀਓ ਅਲੱਗ-ਅਲੱਗ ਤਰ੍ਹਾਂ ਬਣਾ ਕੇ ਪਾਈਆਂ ਹੋਈਆਂ ਨੇ। ਅੱਜ ਅਸੀਂ ਇੱਕ ਹੋਰ ਅਲੱਗ ਤਰੀਕੇ ਦੇ ਨਾਲ ਚਟਣੀ ਬਣਾਵਾਂਗੇ, ਜਿਸ ਦੇ ਵਿੱਚ ਅਸੀਂ ਨਿੰਬੂ ਤਾਂ ਲੈਣੇ ਹੀ ਲੈਣੇ, ਇਹਦੇ ਨਾਲ ਹੀ ਅਸੀਂ ਟਮਾਟਰਾਂ ਦਾ ਇਸਤੇਮਾਲ ਕਰਾਂਗੇ। ਇਹ ਚਟਣੀ ਬਹੁਤ ਹੀ ਵਧੀਆ ਬਣਦੀ ਹੈ। ਜੇ ਆਪਾਂ ਕਿਤੇ ਵੱਡੇ ਹੋਟਲ ਵਿੱਚ ਜਾਵਾਂਗੇ ਤਾਂ ਉੱਥੇ ਬੜੇ ਮਹਿੰਗੀਆਂ ਮਹਿੰਗੀ ਰੇਟ ਵਿੱਚ ਇਹ ਚਟਣੀ ਸਾਨੂੰ ਮਿਲਦੀ ਹੈ। ਇਸ ਚਟਣੀ ਨੂੰ ਅੱਜ ਅਸੀਂ ਕਿਸ ਤਰ੍ਹਾਂ ਘਰ ਵਿੱਚ ਬਣਾਵਾਂਗੇ, ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ, ਉਹੀ ਫਲੇਵਰ ਹੋਊਗਾ ਤੇ ਬਹੁਤ ਹੀ ਚਟਪਟੀ ਬਣ ਕੇ ਤਿਆਰ ਹੁੰਦੀ ਹੈ। ਇਹ ਚਟਣੀ ਕਿਸ ਤਰ੍ਹਾਂ ਬਣਦੀ ਆ, ਆਓ ਬਣਾ ਕੇ ਤਿਆਰ ਕਰਦੇ ਨਿੰਬੂ ਦੀ ਖੱਟੀ ਮਿੱਠੀ ਚਟਣੀ। ਇਸ ਦੇ ਲਈ ਇਸ ਦੇ ਲਈ ਮੈਂ ਪੰਜ ਤੋਂ ਛੇ ਨਿੰਬੂ ਲੈ ਲਏ, ਇਹਨਾਂ ਨੂੰ ਕੱਟ ਕੇ ਰੱਖ ਲਿਆ ਤੇ ਇਹਨਾਂ ਦੇ ਵਿੱਚ ਤੇ ਬੀ ਨਿਕਾਲ ਦਿੱਤੇ ਹੈ। ਇੱਕ ਟਮਾਟਰ ਲਿਆ ਹੈ ਤੇ ਦੋ ਪਿਆਜ਼ ਲਏ ਹੈ ਤੇ ਹਰੀ ਮਿਰਚ ਲਈ ਹੈ, ਦੋ ਸੁੱਕੀਆਂ ਹੋਈਆਂ ਲਾਲ ਮਿਰਚਾਂ ਲਈਆਂ ਹੈ। ਜਿਹੜੀ ਇਹਦੇ ਵਿੱਚ ਤੁਸੀਂ ਮਿਰਚ ਪਾਣੀ ਹੈ, ਤੁਸੀਂ ਆਪਣੇ ਟੇਸਟ ਦੇ ਮੁਤਾਬਕ ਪਾ ਸਕਦੇ ਹੋ। ਜੇ ਤਿੱਖੀ ਖਾਣੀ ਹੈ ਤਾਂ ਲਾਲ ਮਿਰਚ ਤੁਸੀਂ ਦੋ ਦੇ ਬਜਾਏ ਤਿੰਨ ਲੈ ਸਕਦੇ। ਇਹਦੇ ਵਿੱਚ ਲਾਲ ਮਿਰਚ ਦਾ ਵੀ ਪਾਊਡਰ ਦਾ ਇਸਤੇਮਾਲ ਕਰਾਂਗੇ ਹੈ, ਇਸ ਲਈ ਮੈਂ ਥੋੜ੍ਹੀਆਂ ਥੋੜ੍ਹੀਆਂ ਮਿਰਚਾਂ, ਇਸ ਦੇ ਲਈ ਮੈਂ ਦੋ ਤਿੰਨ ਹਰੀਆਂ ਮਿਰਚਾਂ ਤੇ ਸੁੱਕੀਆਂ ਮਿਰਚਾਂ ਦੋ ਲਈਆਂ ਹੈ। ਤੁਸੀਂ ਘੱਟ ਜ਼ਿਆਦਾ ਕਰ ਸਕਦੇ ਹੋ। ਹੁਣ ਚੱਲਦੇ ਆ ਗੈਸ ਵੱਲ, ਬਣਾਉਂਦੇ ਆ ਖੱਟੀ ਮਿੱਠੀ ਨਿੰਬੂ ਦੀ ਚਟਣੀ। ਗੈਸ ਤੇ ਪੈਨ ਰੱਖ ਲਿਆ ਤੇ ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਦੇਸੀ ਤੇਲ। ਇੱਕ ਤੋਂ ਡੇਢ ਕੜਛੀ ਤੇਲ ਦੀ ਪਾਣੀ ਹੈ। ਤੇਲ ਸਾਡਾ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਅਸੀਂ ਇੱਕ ਚਮਚਾ ਜੀਰਾ, ਸੌਰੀ ਜੀਰਾ ਨਹੀਂ ਧਨੀਆ, ਸਾਬਤਾ ਧਨੀਆ, ਤੇ ਇੱਕ ਚਮਚਾ ਪਾ ਦਿੰਦੇ ਆ ਜੀਰਾ। ਤੇਲ ਤੁਸੀਂ ਕੋਈ ਵੀ ਲੈ ਸਕਦੇ ਹੋ, ਰਿਫਾਈਨਡ ਤੇਲ ਲੈ ਸਕਦੇ ਹੋ ਜਾਂ ਦੇਸੀ ਤੇਲ, ਇਹ ਤੁਸੀਂ ਲੈ ਸਕਦੇ ਹੋ। ਹੁਣ ਇਹਦੇ ਵਿੱਚ ਪਾ ਦਿੰਦੇ ਆ ਨਿੰਬੂ। ਨਿੰਬੂ ਵਿੱਚ ਕਾਫੀ ਪਾਣੀ ਹੁੰਦਾ, ਇਹਨੂੰ ਤੁਸੀਂ ਢੱਕ ਕੇ ਪੰਜ ਤੋਂ ਛੇ ਮਿੰਟ ਪਕਾ ਸਕਦੇ ਆ, ਨਹੀਂ ਤਾਂ ਬਹੁਤ ਹੀ ਛਿੱਟੇ ਤੇਲ ਦੇ ਆਉਂਦੇ, ਇਸ ਲਈ ਇਹਨੂੰ ਢੱਕ ਦਿਓ ਤੇ ਵਿੱਚ ਵਿੱਚ ਕੜਛੀ ਤੁਸੀਂ ਫੇਰੀ ਜਾਓ, ਨਹੀਂ ਤਾਂ ਤੇਲ ਦੇ ਨਾਲ ਸਾਰਾ ਗੈਸ ਵੀ ਆਲੇ ਦੁਆਲੇ ਤੇ ਗੰਦਾ ਹੋ ਜਾਂਦਾ ਹੈ।
ਹੁਣ ਇਹਨੂੰ ਅਸੀਂ ਚਾਰ ਤੋਂ ਪੰਜ ਮਿੰਟ ਇਹਨੂੰ ਪਹਿਲਾਂ ਨਿੰਬੂਆਂ ਨੂੰ ਕੱਲਿਆਂ ਨੂੰ ਪਕਾ ਲੈਣਾ ਹੈ। ਤਿੰਨ ਕੁ ਮਿੰਟ ਹੋ ਗਏ ਆ। ਹੁਣ ਨਿੰਬੂ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ, ਬਿਲਕੁਲ ਛਿੱਟੇ ਨਹੀਂ ਪੈਂਦੇ। ਬਾਅਦ ਵਿੱਚ ਤੁਸੀਂ ਬਿਨਾਂ ਪਲੇਟ ਤੋਂ ਵੀ ਪਕਾ ਸਕਦੇ ਹੋ। ਪਹਿਲਾਂ ਜੇ ਤੁਸੀਂ ਨਿੰਬੂ ਪਾਣੇ ਆ ਤਾਂ ਤੁਰੰਤ ਤੁਸੀਂ ਉਹਦੇ ਉੱਪਰ ਕੋਈ ਵੀ ਢੱਕਣ ਦੇ ਦੇਣਾ ਹੈ। ਦੋ ਕੁ ਮਿੰਟ ਆਪਾਂ ਇਹਨੂੰ ਹੋਰ ਸੇਕ ਲਵਾ ਲੈਂਦੇ ਕਿ ਇਹ ਬਿਲਕੁਲ ਇਹ ਸੌਫਟ ਹੋ ਜਾਣੇ ਇਹ। ਨਿੰਬੂ ਵੀ ਸਾਡੇ ਸੌਫਟ ਹੋ ਗਏ। ਹੁਣ ਇਹਦੇ ਵਿੱਚ ਪਾ ਦਿੰਦੇ ਆ ਕੱਟੇ ਹੋਏ ਪਿਆਜ਼ ਤੇ ਲਾਲ ਟਮਾਟਰ। ਮਿਰਚਾਂ ਨੂੰ ਵੀ ਆਪਾਂ ਕੱਟ ਕੇ ਪਾ ਦਿੰਦੇ ਆ। ਜੇ ਤੁਹਾਡੀ ਮਿਰਚ ਹਰੀ ਮਿਰਚ ਜ਼ਿਆਦਾ ਤਿੱਖੀ ਹੈ ਤਾਂ ਤੁਸੀਂ ਇੱਕ ਤੇ ਦੋ ਮਿਰਚ ਦਾ ਇਸਤੇਮਾਲ ਕਰਿਓ। ਮੇਰੀ ਮਿਰਚ ਬਹੁਤੀ ਤਿੱਖੀ ਨਹੀਂ ਹੈਗੀ, ਇਹ ਨੋਰਮਲ ਜਿਹੀ ਹੈ, ਇਸ ਲਈ ਮੈਂ ਤਿੰਨ ਮਿਰਚਾਂ ਇਹਦੇ ਵਿੱਚ ਪਾਈਆਂ ਹੈ। ਤੇ ਹੁਣ ਪਾ ਦਿੰਦੇ ਆ ਲਾਲ ਸੁੱਕੀ ਹੋਈ ਮਿਰਚ। ਹੁਣ ਇਹਨੂੰ ਆਪਾਂ ਦੋ ਤੋਂ ਤਿੰਨ ਕੁ ਮਿੰਟ ਹੋਰ ਪਕਾ ਲੈਣਾ ਹੈ ਕਿ ਸਾਡੇ ਪਿਆਜ਼ ਤੇ ਟਮਾਟਰ ਵੀ ਬਿਲਕੁਲ ਇਹ ਸੌਫਟ ਹੋ ਜਾਣੇ ਹੈ। ਟਮਾਟਰ ਤੇ ਪਿਆਜ਼ ਵੀ ਸਾਡੇ ਸੌਫਟ ਹੋ ਗਏ ਆ। ਹੁਣ ਕਰਦੇ ਆ ਗੈਸ ਬੰਦ ਤੇ ਇਹਨੂੰ ਠੰਡਾ ਹੋਣ ਲਈ ਰੱਖ ਦਿੰਦੇ ਆ। ਚਾਰ ਤੋਂ ਪੰਜ ਮਿੰਟ ਵਿੱਚ ਐਨ ਠੰਡੇ ਹੋ ਜਾਣੇ ਆ। ਉਸ ਤੋਂ ਬਾਅਦ ਆਪਾਂ ਫੇਰ ਬਣਾਉਂਦੇ ਆ ਚਟਣੀ। ਨਿੰਬੂ ਵੀ ਸਾਡੇ ਬਿਲਕੁਲ ਐਨ ਠੰਡੇ ਹੋ ਗਏ ਆ ਹੁਣ ਇਹ। ਹੁਣ ਇਹਨੂੰ ਅਸੀਂ ਇੱਕ ਜੱਗ ਵਿੱਚ ਨਿਕਾਲ ਲੈਂਦੇ ਆ, ਜਿਹਦੇ ਵਿੱਚ ਅਸੀਂ ਆਪਾਂ ਧਨੀਆ ਤੇ ਸਾਬਤਾ ਜੀਰਾ ਪਾਇਆ ਹੈ। ਬਾਅਦ ਵਿੱਚ ਤੁਸੀਂ ਇਹਦਾ ਪਾਊਡਰ ਵੀ ਪਾ ਸਕਦੇ ਹੋ, ਪਰ ਰੋਸਟ ਕਰਕੇ ਹੀ ਪਾਣਾ ਹੈ, ਜਾਂ ਤੁਸੀਂ ਇਸ ਤਰ੍ਹਾਂ ਪਹਿਲਾਂ ਸਾਬਤਾ ਪਾ ਲੈਣਾ ਹੈ। ਹੁਣ ਇਹਨੂੰ ਆਪਾਂ ਪਾ ਕੇ ਇਹਦਾ ਪਤਲਾ ਪੇਸਟ ਤਿਆਰ ਕਰ ਲੈਣਾ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਚੀਨੀ। ਚੀਨੀ ਦਾ ਮੈਂ ਪਾਊਡਰ ਬਣਾਇਆ ਹੋਇਆ, ਤੁਸੀਂ ਸਾਬਤੀ ਵੀ ਚੀਨੀ ਪਾ ਸਕਦੇ ਹੋ। ਦੋ ਚਮਚ ਚੀਨੀ ਤੇ ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ ਪਾਊਡਰ ਤੇ ਨਮਕ ਟੇਸਟ ਦੇ ਮੁਤਾਬਕ ਪਾ ਲੈਣਾ ਹੈ। ਲਾਉਂਦੇ ਆ ਢੱਕਣ ਤੇ ਬਣਾ ਲੈਂਦੇ ਇਹਦਾ ਪੇਸਟ।
ਚਟਣੀ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣੀ ਹੈ। ਬਾਅਦ ਵਿੱਚ ਤੁਸੀਂ ਚੈੱਕ ਕਰਕੇ ਜੇ ਨਮਕ ਅਤੇ ਮਿਰਚ ਤੁਹਾਨੂੰ ਘੱਟ ਲੱਗਾ ਤਾਂ ਦੁਬਾਰਾ ਤੁਸੀਂ ਇਹਦੇ ਵਿੱਚ ਪਾ ਲੈਣੀ ਹੈ। ਨਿਕਾਲ ਦੇ ਇੱਕ ਬੋਲ ਵਿੱਚ ਇਸ ਚਟਣੀ ਨੂੰ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੈ, ਜੇ ਕਿਸੇ ਆਪਾਂ ਵੱਡੇ ਹੋਟਲ ਵਿੱਚ ਜਾਈਏ ਤੇ ਉੱਥੇ ਇਸ ਚਟਣੀ ਨੂੰ ਆਰਡਰ ਕਰੀਏ ਤੇ ਕਾਫੀ ਮਹਿੰਗੇ ਰੇਟ ਵਿੱਚ ਇਹ ਚਟਣੀ ਮਿਲਦੀ ਹੈ। ਇਸ ਤਰ੍ਹਾਂ ਤੁਸੀਂ ਵੀ ਘਰ ਵਿੱਚ ਬਿਲਕੁਲ ਆਸਾਨ ਤਰੀਕੇ ਦੇ ਨਾਲ ਇਹ ਚਟਣੀ ਬਣਾ ਸਕਦੇ ਹੈ। ਇੱਕ ਤਾਂ ਇਹਨੂੰ ਬਣਨ ਨੂੰ ਬਹੁਤਾ ਟਾਈਮ ਨਹੀਂ ਲੱਗਦਾ, ਪੰਜ ਤੋਂ ਦਸ ਮਿੰਟ ਵਿੱਚ ਬਣ ਕੇ ਇਹ ਚਟਣੀ ਤਿਆਰ ਹੋ ਜਾਂਦੀ ਹੈ। ਤੁਸੀਂ ਵੀ ਇਸ ਚਟਣੀ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਤੇ ਚਟਕਾਰੇਦਾਰ ਬਣਦੀ ਹੈ। ਇਸ ਚਟਣੀ ਨੂੰ ਤੁਸੀਂ ਹਫ਼ਤੇ ਦਸ ਦਿਨ ਲਈ ਵੀ ਸਟੋਰ ਕਰਕੇ ਵੀ ਰੱਖ ਸਕਦੇ ਆ, ਪਰ ਬਹੁਤਾ ਇੰਨਾ ਟਾਈਮ ਇਹ ਰਹਿੰਦੀ ਵੀ ਨਹੀਂ ਹੈਗੀ ਕਿ ਇੰਨੀ ਜ਼ਿਆਦਾ ਇਹ ਸਵਾਦ ਬਣਦੀ ਹੈ ਤੇ ਇੱਕ ਜਾਂ ਦੋ ਦਿਨ ਵਿੱਚ ਹੀ ਖਤਮ ਹੋ ਜਾਂਦੀ ਹੈ। ਬਿਨਾਂ ਭੁੱਖ ਤੋਂ ਵੀ ਇਸ ਚਟਣੀ ਨਾਲ ਤੁਸੀਂ ਰੋਟੀ ਖਾ ਸਕਦੇ ਕਿ ਇੰਨੀ ਵਧੀਆ ਇਹ ਖੱਟੀ ਮਿੱਠੀ ਇਹ ਚਟਣੀ ਬਣਦੀ ਹੈ। ਜੇ ਇਸ ਤਰ੍ਹਾਂ ਦੀਆਂ ਹਰ ਰੋਜ਼ ਨਵੀਆਂ-ਨਵੀਆਂ ਵੀਡੀਓ ਦੇਖਣਾ ਤੁਸੀਂ ਪਸੰਦ ਕਰਦੇ ਹੋ, ਜਿਹੜੀ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਨਾਲ ਬਣਾਉਂਦੇ ਆ, ਤਾਂ ਜੁੜਿਓ ਰਹੋ H K Punjabi kitchen ਦੇ ਨਾਲ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਏ ਤੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਵੀ ਸ਼ੇਅਰ ਕਰਨਾ ਤਾਂ ਕਿ ਉਹ ਵੀ ਇਹ ਚਟਣੀ ਚਟਕਾਰੇਦਾਰ ਬਣਾ ਸਕਣ। ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਜ਼ਰੂਰ ਪਸੰਦ ਆ। ਜੇ ਤੁਸੀਂ ਇਹ ਚਟਣੀ ਬਣਾਉਂਦੀ ਹੈ ਤਾਂ ਤੁਹਾਨੂੰ ਸਵਾਦ ਲੱਗੇ ਤਾਂ ਮੈਨੂੰ ਕਮੈਂਟ ਜ਼ਰੂਰ ਕਰਨਾ ਹੈ, ਤਾਂ ਇੱਕ ਲਾਈਕ ਤਾਂ ਤੁਸੀਂ ਇਹਨੂੰ ਜ਼ਰੂਰ ਦੇਣਾ ਹੈ। ਮਿਲਦੇ ਆ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ। ਜੁੜੇ ਰਹੋ H K Punjabi kitchen ਦੇ ਨਾਲ।